ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਜਸਪ੍ਰੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ Singh Son's Concept Classes 2.0। ਅੱਜ ਗੱਲ ਕਰਦੇ ਹਾਂ microeconomics ਦੇ ਤੀਸਰੇ ਚੈਪਟਰ ਬਾਰੇ। ਕਈ ਬੁੱਕਸ ਦੇ ਵਿੱਚ ਤੀਸਰਾ ਹੋਏਗਾ, ਕਈਆਂ ਦੇ ਵਿੱਚ ਦੂਜਾ ਹੋਏਗਾ, ਇਹ ਦੇਖ ਲੈਣਾ ਜ਼ਰਾ, ਬੜੀ ਦਿੱਕਤ ਹੈ। ਟੌਪਿਕ ਤੁਹਾਨੂੰ ਦੱਸ ਦੇਣਾ ਜਿਹੜਾ ਮੇਨ ਹੈ ਆਪਣੇ ਕੋਲ। ਅੱਜ ਦਾ ਟੌਪਿਕ ਹੈਗਾ ਜੀ ਕੰਜ਼ਿਊਮਰਸ ਇਕੁਇਲਿਬ੍ਰੀਅਮ। ਇੱਥੋਂ ਗੱਲ ਆਪਾਂ ਸਟਾਰਟ ਕਰਨੀ ਹੈ ਤੇ ਪਿੱਛੇ ਦੋ ਵੀਡੀਓਜ਼ ਹੋਰ ਬਣ ਚੁੱਕੀਆਂ ਨੇ ਤੇ ਕੁਝ ਟੁੱਟਵੀਆਂ ਵੀਡੀਓਜ਼ ਵੀ ਹੈਗੀਆਂ ਨੇ ਟੌਪਿਕ ਵਾਈਜ਼। ਆਪਾਂ ਪੀਪੀਸੀ ਵਾਲਾ ਪੂਰਾ ਚੈਪਟਰ ਕਰ ਚੁੱਕੇ ਹਾਂ, ਆਪਾਂ ਬੇਸਿਕ ਜਿਹੜਾ microeconomics ਦਾ ਇੰਟਰੋਡਕਸ਼ਨ ਵਾਲਾ ਚੈਪਟਰ ਉਹ ਪੂਰਾ ਕਰ ਚੁੱਕੇ ਹਾਂ, ਜਿਹਦਾ ਲਿੰਕ ਤੁਹਾਨੂੰ ਨੀਚੇ ਡਿਸਕ੍ਰਿਪਸ਼ਨ 'ਚ ਨਜ਼ਰ ਆ ਜਾਏਗਾ। ਚੈਪਟਰ ਦੀ ਸ਼ੁਰੂਆਤ ਕਰਦੇ ਹਾਂ। ਚੈਪਟਰ ਦਾ ਨਾਮ ਹੈ ਕੰਜ਼ਿਊਮਰਸ ਇਕੁਇਲਿਬ੍ਰੀਅਮ। ਇਕੁਇਲਿਬ੍ਰੀਅਮ ਤੇ ਛਾਲ ਮਾਰਨ ਤੋਂ ਪਹਿਲਾਂ ਇਹ ਸਮਝਿਓ ਕਿ ਕੰਜ਼ਿਊਮਰ ਕੀ ਹੁੰਦਾ। ਬੇਸਿਕਲੀ ਕੰਜ਼ਿਊਮਰ ਉਹ ਹੁੰਦਾ ਜੋ ਕੰਜ਼ਿਊਮ ਕਰਦਾ। ਠੀਕ ਹੈ, ਗੱਲ ਇੰਨੀ ਕੁ ਵਿੱਚ ਖਤਮ ਹੋ ਜਾਂਦੀ ਹੈ। ਪਰ ਆਪਾਂ ਜੇ ਜ਼ਿਆਦਾ ਤਿੱਖੇ ਤਰੀਕੇ ਨਾਲ, ਜ਼ਿਆਦਾ ਰੈਸ਼ਨਲ ਵੇ ਨਾਲ, ਜ਼ਿਆਦਾ ਟੈਕਨੀਕਲ ਵੇ ਨਾਲ ਜੇ ਤੁਸੀਂ ਲਿਖਣੀ ਹੈ ਡੈਫੀਨੇਸ਼ਨ, ਉਹ ਇਦਾਂ ਬਣਦੀ ਹੈ। ਕੀ ਹੈ? ਕੰਜ਼ਿਊਮਰ is an agent, ਇੱਕ ਉਹ ਬੰਦਾ ਹੈ, ਉਹ ਏਜੰਟ ਹੈ ਜੋ ਕਿ ਯੂਜ਼ ਕਰ ਰਿਹਾ ਗੁੱਡਸ ਤੇ ਸਰਵਿਸਿਜ਼ ਨੂੰ। ਠੀਕ, ਗੁੱਡਸ ਤੇ ਸਰਵਿਸਿਜ਼ ਨੂੰ ਕੰਜ਼ਿਊਮ ਕਰ ਰਿਹਾ, ਸਿੰਪਲ ਵਰਡ ਯੂਜ਼ ਕਰ ਰਿਹਾ। ਅੱਗੇ ਕਿਸ ਵਾਸਤੇ ਕਰਦਾ? For direct satisfaction of his or her wants. Consumer ਮੁੰਡਾ ਹੋਵੇ, ਕੁੜੀ ਹੋਵੇ, ਠੀਕ, ਲੇਡੀਜ਼ ਹੈ, ਜੈਂਟਸ ਹੈ, ਕੰਜ਼ਿਊਮ ਕਰਨ ਵਾਲਾ ਕੰਜ਼ਿਊਮਰ ਹੈ। ਠੀਕ, ਕਿਸ ਵਾਸਤੇ ਕੰਜ਼ਿਊਮ ਕਰਦਾ? ਤਾਂ ਕਿ ਉਹ ਡਾਇਰੈਕਟ ਸੈਟੀਸਫੈਕਸ਼ਨ ਮਿਲ ਸਕੇ ਉਹਦੇ ਵਾਂਟਸ ਦੀਆਂ, ਉਹ ਆਪਣੀ ਵਾਂਟਸ ਨੂੰ ਸੈਟੀਸਫਾਈ ਕਰ ਸਕੇ, ਉਹ ਸੰਤੁਸ਼ਟ ਹੋ ਸਕੇ, ਆਪਣੀਆਂ ਚਾਹਤਾਂ ਨੂੰ ਸੰਤੁਸ਼ਟ ਕਰਾ ਸਕੇ, ਹਾਂ ਇਹ ਕਹਿ ਲਓ। ਠੀਕ, ਅਗਲੀ ਗੱਲ, consumer consist of individual, institution, group of individual ਵਗੈਰਾ ਵਗੈਰਾ। ਚੱਕਰ ਕੀ ਹੈ? ਕੰਜ਼ਿਊਮਰ ਦੇ ਵਿੱਚ ਲੇਡੀਜ਼, ਜੈਂਟਸ, ਇੰਡੀਵਿਜੂਅਲਸ ਹੋ ਸਕਦੇ ਨੇ, ਕੰਜ਼ਿਊਮਰ 'ਚ ਇੰਸਟੀਟਿਊਸ਼ਨਸ ਵੀ ਹੋ ਸਕਦੇ ਨੇ, ਗੁਰਦੁਆਰੇ, ਮੰਦਰ, ਸਕੂਲ, ਹਸਪੀਟਲ, ਕੋਈ ਕੰਪਨੀਆਂ, ਕੋਈ ਆਰਗੇਨਾਈਜੇਸ਼ਨ, ਕੁਛ ਵੀ। ਠੀਕ, ਤੇ ਗਰੁੱਪ ਆਫ ਇੰਡੀਵਿਜੂਅਲਸ, ਜ਼ਿਆਦਾ ਬੰਦੇ ਦੀ ਗੱਲ ਵੀ ਆਪਾਂ ਇਕੱਠੀ ਕਰ ਸਕਦੇ ਹਾਂ। ਠੀਕ, ਅੱਗੇ ਦੇਖਣਾ ਜ਼ਰਾ, ਬੜਾ ਇੰਪੋਰਟੈਂਟ ਪੁਆਇੰਟ ਹੈ, ਕੰਜ਼ਿਊਮਰ ਦਾ ਬਿਹੇਵੀਅਰ ਕੀ ਹੈ। ਕੰਜ਼ਿਊਮਰ ਦਾ ਬਿਹੇਵੀਅਰ ਸਿੰਪਲੀ ਇਸ ਤੇ ਡਿਪੈਂਡ ਕਰਦਾ ਕਿ ਕੰਜ਼ਿਊਮਰ ਕਿਸ ਤਰ੍ਹਾਂ ਨਾਲ ਖਰਚਾ ਕਰਦਾ ਹੈ ਆਪਣੀ ਕਮਾਈ ਨੂੰ। ਕੰਜ਼ਿਊਮਰ ਦਾ ਮੇਨ ਕੰਮ ਹੈ ਕੰਜ਼ਿਊਮ ਕਰਨਾ, ਪਰ ਮੁਫਤ ਵਿੱਚ ਚੀਜ਼ਾਂ ਮਿਲਣਗੀਆਂ ਨਹੀਂ। ਕੰਜ਼ਿਊਮਰ ਨੂੰ ਕੰਜ਼ਿਊਮ ਕਰਨ ਲਈ ਚੀਜ਼ਾਂ ਖਰੀਦਣੀਆਂ ਪੈਣਗੀਆਂ, ਤਾਂ ਉੱਥੋਂ ਉਹਦੇ ਬਿਹੇਵੀਅਰ ਦਾ ਪਤਾ ਲੱਗਦਾ ਹੈ ਕਿ ਉਹ ਕਿਵੇਂ ਕੰਜ਼ਿਊਮ ਕਰਦਾ ਹੈ ਚੀਜ਼ਾਂ ਨੂੰ, ਉਹ ਕਿਵੇਂ ਖਰੀਦਦਾ ਹੈ, ਉਹਨਾਂ ਚੀਜ਼ਾਂ ਤੇ ਉਹ ਆਪਣੀ ਇਨਕਮ ਕਿਵੇਂ ਸਪੈਂਡ ਕਰਦਾ ਹੈ। ਇੱਕ ਇੰਪੋਰਟੈਂਟ ਪੁਆਇੰਟ ਦੱਸਦਾ, ਸਪੈਸ਼ਲੀ ਉਹ ਬੱਚਿਆਂ ਵਾਸਤੇ ਜਿਹੜੇ ਪੰਜਾਬੀ ਮੀਡੀਅਮ ਪੜ੍ਹ ਰਹੇ ਨੇ।
ਇਕਨੋਮਿਕਸ ਚਾਹੇ ਇੰਗਲਿਸ਼ ਮੀਡੀਅਮ ਲੈ ਲਓ, ਪੰਜਾਬੀ ਮੀਡੀਅਮ ਲੈ ਲਓ, ਤੁਹਾਡੀ ਇੱਛਾ ਹੈ, ਸੀਰੀਅਸਲੀ ਕਹਿ ਰਿਹਾ ਹਾਂ। ਇੱਕ ਪੁਆਇੰਟ ਦੱਸ ਦੇਵਾਂ, ਪੰਜਾਬੀ ਅਗਰ ਜੋ ਤੁਸੀਂ ਮਤਲਬ ਮੀਡੀਅਮ ਉਠਾਓਗੇ ਤਾਂ ਤੁਹਾਨੂੰ ਉਹਦੇ ਵਿੱਚ ਕੁਝ ਕੁਝ ਵਰਡਸ ਹੋਣਗੇ ਜ਼ਿਆਦਾ ਅਜੀਬ ਲੱਗਣਗੇ। ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਤੁਸੀਂ ਆਪਣੀ ਪੰਜਾਬੀ ਲਿਖਣ ਲੱਗਿਆ ਕੰਜ਼ਿਊਮਰ ਨੂੰ ਕੰਜ਼ਿਊਮਰ ਹੀ ਲਿਖ ਦਿਓ, ਇੰਗਲਿਸ਼ ਵਰਡ ਲਿਖ ਦਿਓ, ਉੱਥੇ ਨੰਬਰ ਨਹੀਂ ਕੱਟੇ ਜਾਂਦੇ ਸੀਰੀਅਸਲੀ। ਨਹੀਂ ਤਾਂ ਪੰਜਾਬੀ 'ਚ ਕੰਜ਼ਿਊਮਰ ਨੂੰ ਬੋਲਦੇ ਆ ਉਪਭੋਗਤਾ। ਅਗਰ ਉਪਭੋਗਤਾ ਚੰਗਾ ਲੱਗਦਾ ਤਾਂ ਉਪਭੋਗਤਾ ਵਰਡ ਯੂਜ਼ ਕਰ ਲਓ। ਬਸ ਮੈਂ ਇਹ ਪੰਜਾਬੀ ਮੀਡੀਅਮ ਵਾਲੇ ਬੱਚਿਆਂ ਵਾਸਤੇ ਦੱਸਣਾ ਸੀਗਾ, ਤੁਸੀਂ ਅੰਗਰੇਜ਼ੀ ਪੰਜਾਬੀ ਮਿਕਸ ਕਰ ਸਕਦੇ ਹੋ, ਨੰਬਰ ਨਹੀਂ ਕੱਟੇ ਜਾਂਦੇ। ਚਲੋ ਅਗਲੀ ਗੱਲ, ਬਹੁਤ ਇੰਪੋਰਟੈਂਟ ਪੁਆਇੰਟ ਹੈ, ਬਹੁਤ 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 ਬਹੁਤ। Utility. Utility ਕਿਆ ਹੈ? ਵਾਂਟ ਸੈਟੀਸਫਾਈਂਗ ਪਾਵਰ ਹੁੰਦੀ ਹੈ। ਕਿਸੇ ਪ੍ਰੋਡਕਟ ਦੇ ਵਿੱਚ ਜਦੋਂ ਆਪਾਂ ਉਹਨੂੰ ਯੂਜ਼ ਕਰਦੇ ਹਾਂ, ਆਪਾਂ ਉਸ ਪ੍ਰੋਡਕਟ ਨੂੰ ਯੂਜ਼ ਕਰਕੇ ਆਪਾਂ ਨੂੰ ਮਜ਼ਾ ਜਿਹਾ ਆ ਜਾਂਦਾ, ਇੱਕ ਸੈਟੀਸਫੈਕਸ਼ਨ ਮਿਲਦੀ ਹੈ, ਸੰਤੁਸ਼ਟੀ ਮਿਲਦੀ ਹੈ, ਖੁਸ਼ੀ ਮਿਲਦੀ ਹੈ। That ਖੁਸ਼ੀ, that satisfaction, that ਮਜ਼ਾ is called utility. ਜੋ ਵੀ ਵਰਤਦੇ ਹੋ ਉਸ ਚੀਜ਼ ਨੂੰ ਵਰਤ ਕੇ ਖੁਸ਼ੀ ਤਾਂ ਮਿਲਦੀ ਹੈ ਨਾ, ਤਾਂ ਹੀ ਉਸ ਚੀਜ਼ ਨੂੰ ਵਰਤ ਰਹੇ ਹਾਂ, ਚਾਹੇ ਕੱਪੜੇ ਨੇ, ਖਾਣ ਪੀਣ ਦੀ ਆਈਟਮਾਂ ਨੇ, ਚਾਹੇ ਮੋਬਾਈਲ ਹੈ, ਜੋ ਮਰਜ਼ੀ, ਉਸ ਨੂੰ ਵਰਤ ਕੇ ਜੋ ਮਜ਼ਾ ਆਉਂਦਾ ਜੀ, that is called utility. ਠੀਕ, ਹੁਣ ਥੋੜਾ ਟੈਕਨੀਕਲ ਲੈਂਗੁਏਜ ਦੇਖਿਓ ਜ਼ਰਾ। Utility ਕਿਆ ਹੁੰਦੀ ਹੈ? It refers to satisfaction derived from the consumption of a commodity. ਜਦੋਂ ਵੀ ਕੋਈ ਕਮੋਡਿਟੀ, ਕੋਈ ਪ੍ਰੋਡਕਟ ਯੂਜ਼ ਕਰੋਗੇ, ਉਹਦੇ ਵਿੱਚੋਂ ਇੱਕ ਸੈਟੀਸਫੈਕਸ਼ਨ ਨਿਕਲਦੀ ਹੈ, ਉਸ ਸੈਟੀਸਫੈਕਸ਼ਨ ਨੂੰ ਆਪਾਂ Utility ਕਹਿੰਦੇ ਨੇ। ਠੀਕ, ਅੱਗੇ ਦੇਖਣਾ, ਇੱਕ ਹੋਰ ਵੀ ਡੈਫੀਨੇਸ਼ਨ ਹੈ। It may be defined as want satisfying power of a commodity. Want satisfying power of a commodity. ਠੀਕ, ਹੁਣ ਇਹਦੀ ਐਗਜ਼ਾਮਪਲ ਚ ਸਿੰਪਲ ਲਗਾਓ ਜੀ, ਗੱਲ ਧਿਆਨ ਨਾਲ ਸਮਝਣਾ। ਇੱਕ ਮੋਬਾਈਲ ਫੋਨ, ਠੀਕ, ਦੂਸਰੇ ਪਾਸੇ ਕੰਪੇਅਰ ਕਰੋ, ਲਗਾ ਲਓ ਇੱਕ ਬੁੱਕ ਹੈ। ਕਿਆ ਲੱਗਦਾ ਕਿਹਦੀ Utility ਜ਼ਿਆਦਾ ਹੈ? ਬੁੱਕ ਦੀ Utility ਜ਼ਿਆਦਾ ਹੈ ਕਿ ਮੋਬਾਈਲ ਫੋਨ ਦੀ Utility ਜ਼ਿਆਦਾ ਹੈ? ਓਬਵੀਅਸਲੀ ਮੋਬਾਈਲ ਫੋਨ ਦੀ Utility ਬਹੁਤ ਜ਼ਿਆਦਾ ਹੈ, ਕਿਉਂਕਿ ਮੋਬਾਈਲ ਫੋਨ ਨਾਲ ਬੁੱਕ ਤੋਂ ਇਲਾਵਾ ਬਹੁਤ ਸਾਰੇ ਕੰਮ ਕਰ ਸਕਦੇ ਹਾਂ। ਠੀਕ, ਹੁਣ ਕੰਪੇਅਰ ਕਰੋ। ਅੱਛਾ, ਇਹ ਸਮਝ ਆਇਆ? ਅੱਗੇ ਦੇਖੋ, ਇੱਕ ਬੁੱਕ ਤੇ ਇੱਕ ਬਲੈਂਕ ਨੋਟਬੁੱਕ, ਖਾਲੀ ਨੋਟਬੁੱਕ ਹੋਵੇ ਤੇ ਇੱਕ ਬੁੱਕ ਤੁਹਾਡੇ ਸਬਜੈਕਟ ਦੀ ਹੋਵੇ, ਦੋਹਾਂ ਚੋਂ Utility ਕਿਸ ਦੀ ਜ਼ਿਆਦਾ ਹੈ? ਓਬਵੀਅਸਲੀ ਯਾਰ, ਬਿਲਕੁਲ ਠੀਕ ਸੋਚਿਆ ਤੁਸੀਂ, ਬੁੱਕ ਦੀ Utility ਜ਼ਿਆਦਾ ਹੋਏਗੀ, ਹਨਾ? ਖਾਲੀ ਨੋਟਬੁੱਕ ਸਸਤੀ ਆਉਂਦੀ ਹੈ ਤੇ ਬੁੱਕ ਮਹਿੰਗੀ ਆਉਂਦੀ ਹੈ। ਇੱਕ ਬੁੱਕ ਸਸਤੀ ਆਉਂਦੀ ਹੈ, ਮੋਬਾਈਲ ਮਹਿੰਗਾ ਆਉਂਦਾ। ਤੇ ਹੋਰ ਥੋੜਾ ਜਿਹਾ ਲਾਓ, ਗੱਡੀ ਦੀ Utility, ਇਹ ਤਾਂ ਮੈਂ ਗੱਡੀ ਬੜੀ ਭੈੜੀ ਬਣਾਈ, ਚਲੋ ਕੋਈ ਗੱਲ ਨਹੀਂ। ਗੱਡੀ ਦੀ Utility ਜ਼ਿਆਦਾ ਹੈ, ਮੋਬਾਈਲ ਦੀ ਘੱਟ ਹੈ, ਇਸ ਕਰਕੇ ਗੱਡੀ ਮੋਬਾਈਲ ਤੋਂ ਵੀ ਮਹਿੰਗੀ ਆਉਂਦੀ ਹੈ। ਠੀਕ, ਨਾਰਮਲੀ ਜਿਸ ਚੀਜ਼ ਦੀ ਜਿੰਨੀ ਜ਼ਿਆਦਾ Utility ਹੋਏਗੀ, ਤੁਹਾਨੂੰ ਉਹ ਚੀਜ਼ ਉਨੀ ਮਹਿੰਗੀ ਨਜ਼ਰ ਆਏਗੀ in most of the cases। ਕਿਵੇਂ? ਇਹ ਚੀਜ਼ ਹਮੇਸ਼ਾ ਵੀ ਕੰਮ ਨਹੀਂ ਕਰਦੀ। ਲਾਸਟ ਟਾਈਮ ਮੈਂ ਜਦੋਂ ਕਲਾਸ ਦੇ ਵਿੱਚ ਇਹ ਗੱਲ ਬੋਲੀ ਸੀ ਨਾ ਵੀ ਜਿਸ ਚੀਜ਼ ਦੀ Utility ਜਿੰਨੀ ਜ਼ਿਆਦਾ, ਉਸ ਚੀਜ਼ ਦਾ ਪ੍ਰਾਈਸ ਵੀ ਉਨਾ ਜ਼ਿਆਦਾ। ਫਿਰ ਇੱਕ ਬੱਚਾ ਖੜਾ ਹੋ ਕੇ ਬੋਲਦਾ, ਸਰ ਜੀ ਪਾਣੀ ਤਾਂ ਬੜਾ ਸਸਤਾ ਹੈ, ਉਹਦੇ ਬਿਨਾਂ ਤਾਂ ਗੁਜ਼ਾਰਾ ਨਹੀਂ। ਬਿਲਕੁਲ ਸਹੀ ਡਾਊਟ ਸੀ ਬੱਚੇ ਦਾ ਕਿ ਪਾਣੀ ਦੇ ਬਿਨਾਂ ਗੁਜ਼ਾਰਾ ਨਹੀਂ ਹੈਗਾ, ਮੋਬਾਈਲ ਦੇ ਬਿਨਾਂ ਤਾਂ ਥੋੜ੍ਹੀ ਦੇਰ ਰਹਿ ਲਓਗੇ, ਗੱਡੀ ਬਿਨਾਂ ਵੀ ਰਹਿ ਲਓਗੇ, ਬੁੱਕ ਬਿਨਾਂ, ਨੋਟਬੁੱਕ ਬਿਨਾਂ ਵੀ ਰਹਿ ਲਓਗੇ, ਪਰ ਪਾਣੀ ਬਿਨਾਂ ਤਾਂ ਬਹੁਤ ਵਾਰ ਦਿਨ 'ਚ ਪਾਣੀ ਪੀਣਾ ਪੈਂਦਾ। ਫਿਰ ਵੀ ਪਾਣੀ ਸਸਤਾ ਕਿਉਂ ਹੈ? ਉਹਦਾ ਕਾਰਨ ਸਿੰਪਲ ਹੈ, ਪਾਣੀ ਨੈਚੁਰਲੀ ਉਹਦੀ ਸਪਲਾਈ ਬਹੁਤ ਜ਼ਿਆਦਾ ਹੈ। ਜਿਸ ਚੀਜ਼ ਦੀ ਸਪਲਾਈ ਬਹੁਤ ਜ਼ਿਆਦਾ ਹੋਵੇ, ਭਾਵੇਂ ਉਸ ਦੀ ਯੂਜ਼ੇਜ ਕਾਫੀ ਜ਼ਿਆਦਾ ਮੰਨ ਸਕਦੇ ਹਾਂ, ਪਰ ਸਪਲਾਈ ਵੀ ਬਹੁਤ ਜ਼ਿਆਦਾ ਨਾ, ਇਸ ਕਰਕੇ ਪਾਣੀ ਸਸਤਾ ਹੈ। ਤੇ ਨੋਟਬੁੱਕ ਮਹਿੰਗੀ ਹੈ, ਬੁੱਕ ਮਹਿੰਗੀ ਹੈ, ਮੋਬਾਈਲ ਮਹਿੰਗਾ, ਗੱਡੀ ਮਹਿੰਗੀ ਹੈ। ਠੀਕ, ਇਹ ਸਭ ਚੀਜ਼ਾਂ ਦੀ ਸਪਲਾਈ ਵੀ ਥੋੜ੍ਹੀ ਹੈ ਨਾ, ਫਿਰ ਪਾਣੀ ਤਾਂ ਬਹੁਤ ਜ਼ਿਆਦਾ, ਇਸ ਚੀਜ਼ ਤੇ ਵੀ ਡਿਪੈਂਡ ਕਰਦਾ। ਅੱਗੇ ਦੇਖਿਓ, ਇੱਕ ਛੋਟਾ ਜਿਹਾ ਪੁਆਇੰਟ, Utility ਨੂੰ ਮੈਜ਼ਰ ਕਰ ਸਕਦੇ ਹਾਂ। ਹੁਣ ਜਿਵੇਂ ਮੈਂ ਤੁਹਾਨੂੰ ਕਹਿਦਾ ਗੱਡੀ ਦੀ Utility ਜ਼ਿਆਦਾ, ਮੋਬਾਈਲ ਦੀ ਉਸ ਤੋਂ ਘੱਟ ਹੈ, ਬੁੱਕ ਦੀ ਉਸ ਤੋਂ ਘੱਟ ਹੈ, ਨੋਟਬੁੱਕ ਦੀ ਉਦੋਂ ਘੱਟ ਹੈ। Utility ਨੂੰ ਮੈਜ਼ਰ ਕਰ ਸਕਦੇ ਹਾਂ ਆਪਾਂ। ਜ਼ਿਆਦਾ ਘੱਟ ਵਾਲੀ ਗੱਲ ਤਾਂ ਕਰਤੀ, ਨੰਬਰ ਦੇ ਸਕਦੇ ਹਾਂ ਵੀ ਇਹਦੇ ਵਿੱਚ 100 ਦੀ Utility, ਇਹਦੇ ਵਿੱਚ 50 ਦੀ, ਉਹਦੇ ਵਿੱਚੋਂ 20 ਦੀ, ਉਹਦੇ ਵਿੱਚੋਂ 10 ਦੀ, ਐਵੇਂ ਨੰਬਰ ਦੇ ਸਕਦੇ ਹਾਂ। ਦੇਖੋ ਜੀ, ਇੱਥੇ ਦੋ ਇਕੋਨੋਮਿਸਟ ਨੇ ਆਪਣੇ ਆਪਣੇ ਵਿਚਾਰ ਪੇਸ਼ ਕੀਤੇ ਨੇ। ਇੱਕ ਕਹਿੰਦਾ ਵੀ ਨੰਬਰ ਦੇ ਸਕਦੇ ਹੋ, ਦੂਜਾ ਕਹਿੰਦਾ ਨੰਬਰ ਕਿੱਥੋਂ ਦੇ ਦੋਗੇ ਤੁਸੀਂ, ਤੁਹਾਡਾ ਨੰਬਰ ਦੇਣ ਦਾ ਕਹਿੰਦਾ ਕੀ ਹਿਸਾਬ ਕਿਤਾਬ ਹੈਗਾ, ਐਵੇਂ ਤੁਸੀਂ ਕਿਵੇਂ ਨੰਬਰ ਦੇ ਦੋਗੇ, ਤੁਸੀਂ ਗੱਡੀ ਨੂੰ 100 ਨੰਬਰ ਕੀ ਸੋਚ ਕੇ ਦਿੱਤਾ, ਕੀ ਕੋਈ ਗੱਲ ਬਣਦੀ ਹੈ ਮੈਂ ਗੱਡੀ ਨੂੰ 100 ਨੰਬਰ ਦੇ ਦਾਂ? ਠੀਕ, ਹੁਣ ਇੱਕ ਇਕੋਨੋਮਿਸਟ ਸੀਗਾ ਜਿਹੜਾ ਕਹਿੰਦਾ ਸੀ ਨੰਬਰ ਦੇ ਸਕਦੇ ਹਾਂ, ਦੂਜਾ ਕਹਿੰਦਾ ਸੀ ਨੰਬਰ ਨਹੀਂ ਦੇ ਸਕਦੇ। ਇਹੀ ਆਪਣੇ ਅੱਗੇ ਟੌਪਿਕ ਨੇ, ਧਿਆਨ ਨਾਲ ਸਮਝਣਾ। ਮਾਰਸ਼ਲ ਵਿਊ ਹੁੰਦਾ ਇੱਕ, ਐਲਫਰਡ ਮਾਰਸ਼ਲ ਦਾ ਵਿਊ ਸੀਗਾ, ਮਾਰਸ਼ਲ ਵਿਊ ਬੋਲਦੇ ਹਾਂ ਜਿਸ ਨੂੰ। ਉਹ ਕਹਿੰਦਾ ਸੀ ਵੀ ਨੰਬਰ ਦੇ ਸਕਦੇ ਹੋ। ਉਹ ਕਹਿੰਦਾ ਸੀ utility can be measured in terms of cardinal numbers 1 2 3 4 5 6 10 11 20 30 40। ਤੁਸੀਂ ਇਹਦੇ ਵਿੱਚ ਨੰਬਰ ਦੇ ਵਿੱਚ Utility ਦੀ ਮੈਜ਼ਰਮੈਂਟ ਕਰ ਸਕਦੇ ਹੋ। ਪਰ ਹਿਕਸ ਦਾ ਵਿਊ ਸੀਗਾ, ਹਿਕਸੀਅਨ ਵਿਊਜ਼ ਬੋਲਦੇ ਆ ਉਸ ਨੂੰ, JR Hicks ਦਾ, ਜਿਹੜਾ ਕਹਿੰਦਾ ਸੀਗਾ ਆਰਡੀਨਲ ਨੰਬਰ 'ਚ ਹੀ Utility ਦੇ ਸਕਦੇ ਆ, ਆਰਡੀਨਲ ਨੰਬਰ 'ਚ ਹੀ Utility ਨੂੰ ਮੈਜ਼ਰ ਕਰ ਸਕਦੇ ਆ। ਆਰਡੀਨਲ ਨੰਬਰ ਕਿਹੜੇ ਹੁੰਦੇ ਨੇ? ਆਰਡੀਨਲ ਨੰਬਰ ਮਤਲਬ ਫਸਟ, ਸੈਕੰਡ, ਥਰਡ, ਕੋਈ ਛੋਟਾ, ਕੋਈ ਵੱਡਾ, ਕੋਈ ਘੱਟ, ਕੋਈ ਜ਼ਿਆਦਾ। ਕੰਪੈਰੀਟਿਵਲੀ ਆਪਾਂ ਕਹਿੰਦੇ ਗੱਲ ਕਰ ਸਕਦੇ ਹਾਂ। ਆਪਾਂ ਕਦੇ ਵੀ ਇਹ ਨਹੀਂ ਕਹਿ ਸਕਦੇ ਕਿ ਗੱਡੀ 'ਚੋਂ 100 ਨੰਬਰ ਦੀ Utility, ਮੋਬਾਈਲ 'ਚੋਂ 50 ਨੰਬਰ ਦੀ Utility, ਨੋਟਬੁੱਕ ਦੇ ਵਿੱਚੋਂ 10 ਨੰਬਰ ਦੀ ਯੂਟਿਲਿਟੀ। ਇਦਾਂ ਕਹਿੰਦਾ ਗੱਲ ਕਿੱਥੋਂ ਬਣੂਗੀ? ਕਹਿੰਦਾ ਤੁਸੀਂ ਘੱਟ ਵੱਧ ਕਹਿ ਸਕਦੇ ਹੋ, ਹਾਂ ਵੀ ਗੱਡੀ 'ਚ ਬਹੁਤ ਜ਼ਿਆਦਾ ਹੈ, ਮੋਬਾਈਲ 'ਚ ਉਸ ਤੋਂ ਘੱਟ ਹੈ, ਬੁੱਕ 'ਚ ਉਸ ਤੋਂ ਘੱਟ ਹੈ, ਨੋਟਬੁੱਕ 'ਚ ਉਸ ਤੋਂ ਘੱਟ ਹੈ। ਕਹਿੰਦਾ ਐਵੇਂ ਗੱਲ ਕਰਨੀ ਤਾਂ ਬਿਲਕੁਲ ਸਹੀ ਹੈ। ਹੁਣ ਦੇਖੋ, ਇਹ ਵੀ ਕੁਛ ਹੱਦ ਤੱਕ ਸਹੀ ਕਹਿੰਦਾ, ਉਹ ਵੀ ਕੁਛ ਹੱਦ ਤੱਕ ਸਹੀ ਕਹਿੰਦਾ। ਦੋਹਾਂ ਦੀਆਂ ਗੱਲਾਂ ਨੂੰ ਲੈ ਕੇ ਅੱਗੇ ਤਕੜੇ ਤਕੜੇ ਟੌਪਿਕ ਨੇ ਜਿਹੜੇ ਆਪਾਂ ਕਰਨੇ ਨੇ। ਅੱਗੇ ਦੇਖਿਓ, ਅਗਲਾ ਆਪਣੇ ਕੋਲ ਟੌਪਿਕ ਹੈ ਫੀਚਰਸ ਯੂਟਿਲਿਟੀ ਦੇ। ਦੇਖੋ, ਯੂਟਿਲਿਟੀ ਕਿਆ ਹੈ? ਵਾਂਟ ਸੈਟੀਸਫਾਈਂਗ ਪਾਵਰ। ਫੀਚਰਸ ਨੂੰ ਸਮਝਣਾ ਜ਼ਰਾ, ਬੜੇ ਇੰਪੋਰਟੈਂਟ ਨੇ। ਪਹਿਲਾ ਹੈ, it is a function of intensity of wants. ਦੇਖੋ ਜੀ, ਯੂਟਿਲਿਟੀ ਡਿਪੈਂਡ ਕਰੇਗੀ ਉਸ ਪ੍ਰੋਡਕਟ the intensity of wants ਤੇ। ਤੁਹਾਨੂੰ ਇੱਕ ਪ੍ਰੋਡਕਟ ਚਾਹੀਦਾ, ਤੁਹਾਨੂੰ ਉਸ ਪ੍ਰੋਡਕਟ ਦੀ ਕਿੰਨੀ ਕੁ ਚਾਹਤ ਹੈ। ਜਿਵੇਂ ਕਿ ਇੱਕ ਭੁੱਖੇ ਵਾਸਤੇ ਰੋਟੀ ਜਦੋਂ ਉਹਨੂੰ ਮਿਲੇਗੀ, ਉਹਨੂੰ ਯੂਟਿਲਿਟੀ ਉਹਦੇ ਵਿੱਚੋਂ ਬਹੁਤ ਜ਼ਿਆਦਾ ਮਹਿਸੂਸ ਹੋਏਗੀ, ਬਜਾਏ ਇਸ ਦੇ ਕਿ ਜਿਹੜਾ ਥੋੜਾ ਬਹੁਤਾ ਆਲਰੇਡੀ ਜ਼ਿਆਦਾ ਭੁੱਖਾ ਨਹੀਂ ਹੈਗਾ, ਜਾਂ ਕਹਿ ਲਓ ਥੋੜਾ ਜਿਹਾ ਰੱਜਿਆ ਹੋਇਆ, ਕੁਝ ਬਾਹਰ ਦਾ ਮਾੜਾ ਮੋਟਾ ਖਾਧਾ ਪਿਆ, ਉਹਦੇ ਲਈ ਉਸ ਚੀਜ਼ ਵਿੱਚ ਯੂਟਿਲਿਟੀ ਘੱਟ ਮਿਲੇਗੀ। ਤਾਂ ਡਿਪੈਂਡ ਕਰਦਾ ਪਿਆ, ਠੀਕ ਹੈ। ਅਗਰ ਤੁਹਾਨੂੰ ਕਿਸੇ ਚੀਜ਼ ਦੀ ਜਿੰਨੀ ਜ਼ਿਆਦਾ ਇੱਛਾ ਹੋਏਗੀ, ਉਹਦੇ ਵਿੱਚੋਂ ਉਨੀ ਜ਼ਿਆਦਾ ਤੁਹਾਨੂੰ ਉਸ ਚੋਂ ਯੂਟਿਲਿਟੀ ਮਿਲੇਗੀ। ਦੂਜਾ point, subjective in nature, specific ਨਹੀਂ ਹੈ, ਆਬਜੈਕਟਿਵ ਨਹੀਂ ਹੈ। ਸਬਜੈਕਟਿਵ ਮਤਲਬ ਬੜੀ ਜਨਰਲ ਜਿਹੀ ਚੀਜ਼ ਹੈ ਜੀ, ਡਿਪੈਂਡ ਕਰਦਾ ਹੈ ਪਰਸਨ ਟੂ ਪਰਸਨ ਤੇ। ਕਿਸੇ ਵਾਸਤੇ ਚਾਹ ਦਾ ਕੱਪ ਬਹੁਤ ਤਕੜੀ ਯੂਟਿਲਿਟੀ ਰੱਖਦਾ, ਕਿਸੇ ਵਾਸਤੇ ਚਾਹ ਦਾ ਕੱਪ ਜਮੀ ਨਹੀਂ ਕੁਝ ਖਾਸ ਯੂਟਿਲਿਟੀ ਰੱਖਦਾ। ਕਈਆਂ ਨੂੰ ਚਾਹ ਦੀ ਬਜਾਏ ਕੌਫੀ ਚੋਂ ਜ਼ਿਆਦਾ ਵਧੀਆ ਯੂਟਿਲਿਟੀ ਮਿਲਦੀ ਹੈ। ਤਾਂ ਡਿਪੈਂਡ ਕਰਦਾ ਨੇਚਰ ਤੇ ਕਿ ਬੰਦੇ ਨੂੰ ਉਹ ਚੀਜ਼ ਪਸੰਦ ਹੈ ਕਿ ਨਹੀਂ ਪਸੰਦ, ਉਸ ਹਿਸਾਬ ਨਾਲ ਯੂਟਿਲਿਟੀ ਨਿਕਲੇਗੀ। ਠੀਕ। ਤੀਜੀ ਗੱਲ, it is not always, ਹਾਂ, ਇਹ ਥੋੜਾ ਜਿਹਾ ਪੁਆਇੰਟ ਅਜੀਬ ਹੈ ਪਰ ਸਮਝਣਾ ਪਏਗਾ, it is not always related to usefulness. ਆਪਾਂ ਇਹ ਕਹਿ ਦਿੰਦੇ ਆ ਵੀ ਚੀਜ਼ ਆਪਾਂ ਜਿੰਨੀ ਜ਼ਿਆਦਾ ਯੂਜ਼ ਕਰਾਂਗੇ, ਉਨੀ ਜ਼ਿਆਦਾ ਯੂਟਿਲਿਟੀ ਨਿਕਲੇਗੀ, ਬਟ ਦੇਖੋ, ਯੂਜ਼ਫੁਲਨੈਸ ਦੇ ਉੱਤੇ ਵੀ ਡਿਪੈਂਡ ਨਹੀਂ ਹੈਗਾ। ਕਿਵੇਂ? ਸ਼ਰਾਬ ਹੈ, ਇੱਕ ਸ਼ਰਾਬੀ ਵਾਸਤੇ ਤਾਂ ਉਹ ਚੀਜ਼ ਬਹੁਤ ਯੂਜ਼ਫੁਲ ਹੈ, ਉਹਦੇ ਵਾਸਤੇ ਬਹੁਤ ਯੂਟਿਲਿਟੀ ਨਿਕਾਲ ਕੇ ਦੇ ਰਹੀ ਹੈ, ਪਰ ਜਿਹੜਾ ਬੰਦਾ ਸ਼ਰਾਬ ਨਹੀਂ ਪੀਂਦਾ, ਉਹਦੇ ਵਾਸਤੇ ਕਿਆ ਯੂਜ਼ਫੁਲ? ਉਹਦੇ ਵਾਸਤੇ ਤਾਂ ਬੇਕਾਰ ਹੈ, ਉਹਦੇ ਵਾਸਤੇ ਯੂਟਿਲਿਟੀ ਹੈ ਹੀ ਨਹੀਂ, ਉਹਦੀ ਜ਼ੀਰੋ ਹੈ। ਠੀਕ, ਤਾਂ ਯੂਜ਼ਫੁਲਨੈਸ ਖਤਮ ਹੋ ਜਾਂਦੀ ਹੈ। ਅੱਗੇ ਦੇਖਿਓ ਜੀ, ਆਹ ਦੋ ਟੌਪਿਕ ਨੇ ਬਹੁਤ ਜ਼ਿਆਦਾ ਇੰਪੋਰਟੈਂਟ, ਇੱਕ ਹੈ Total Utility, ਇੱਕ ਹੈ Marginal utility. ਇਹ ਬੇਸਿਕਲੀ ਯੂਟਿਲਿਟੀ ਦੇ ਅੱਗੇ ਕੰਪੋਨੈਂਟਸ ਬਣ ਜਾਂਦੇ ਨੇ ਕਿ ਯੂਟਿਲਿਟੀ ਨੂੰ ਆਪਾਂ ਇਸ ਤਰੀਕੇ ਨਾਲ ਮੈਜ਼ਰ ਕਰ ਸਕਦੇ ਹਾਂ, Total Utility ਤੇ Marginal utility. ਹਾਂ, ਮੈਂ ਤੁਹਾਨੂੰ ਦੱਸ ਦਵਾਂ, ਇਹ ਸਾਰਾ ਜਿਹੜਾ ਟੌਪਿਕ ਹੈ, ਇਹ ਹੋਏਗਾ ਐਲਫਰੈਡ ਮਾਰਸ਼ਲ ਵਾਲਾ ਟੌਪਿਕ। ਮਾਰਸ਼ਲ the point of View ਜਿਹੜਾ ਸੀਗਾ, ਉਹਦੇ ਹਿਸਾਬ ਨਾਲ ਆਪਾਂ ਗੱਲ ਸ਼ੁਰੂ ਕੀਤੀ ਹੈ। ਤਾਂ ਫਸਟ ਪੁਆਇੰਟ ਆਪਾਂ ਗੱਲ ਆਉਂਦੀ ਹੈ ਗੱਲ Total Utility ਬਾਰੇ। Total Utility basically ਕਿਆ ਹੈ? ਕਿਸੇ ਪ੍ਰੋਡਕਟ ਦੇ ਜਿੰਨੇ ਵੀ ਤੁਸੀਂ ਯੂਨਿਟ ਕੰਜ਼ਿਊਮ ਕਰਨਾ ਚਾਹੁੰਦੇ ਹੋ, ਸਾਰੇ ਯੂਨਿਟ ਕੰਜ਼ਿਊਮ ਕਰਕੇ Total Utility ਕਿੰਨੀ ਮਿਲ ਗਈ।
ਜਿਵੇਂ ਕਿ ਤੁਸੀਂ ਰੋਟੀ ਖਾਣੀ ਹੈ, ਚਾਰ ਰੋਟੀਆਂ ਖਾਣੀਆਂ, ਤਿੰਨ ਖਾਣੀਆਂ, ਦੋ ਖਾਣੀਆਂ, ਸ਼ਾਇਦ ਕਿਸੇ ਨੇ ਪੰਜ ਵੀ ਖਾਣੀਆਂ ਹੋ ਸਕਦੀਆਂ ਨੇ। ਤਾਂ ਟੋਟਲ ਮਿਲਾ ਕੇ ਲਾ ਲਓ ਵੀ ਐਵਰੇਜ ਕਿਸੇ ਦੀ ਚਾਰ ਹੈ। ਚਾਰ ਰੋਟੀਆਂ ਖਾ ਕੇ ਟੋਟਲ Utility ਕਿੰਨੀ ਮਿਲੀ? ਪੰਜ ਰੋਟੀਆਂ ਖਾ ਕੇ ਟੋਟਲ Utility ਕਿੰਨੀ ਮਿਲੀ? ਦੋ ਰੋਟੀਆਂ ਜਿਸਨੇ ਖਾਣੀਆਂ ਸੀ, ਉਹਨੂੰ ਦੋ ਖਾ ਕੇ ਟੋਟਲ Utility ਕਿੰਨੀ ਮਿਲੀ? ਠੀਕ, ਦੇਖਣਾ ਜ਼ਰਾ, TU ਕਿਆ ਹੈ? Sum total of utility derived from the consumption of all units of the commodity. ਜਿੰਨੇ ਵੀ ਖਾਣ ਦੀ ਆਦਤ ਪਈ ਹੋਈ ਹੈ, ਜਿੰਨਾ ਤੁਸੀਂ ਖਾਣਾ ਚਾਹੁੰਦੇ ਹੋ, ਕੰਜ਼ਿਊਮ ਕਰਨਾ ਚਾਹੁੰਦੇ ਹੋ, ਉਹ ਸਾਰਿਆਂ ਨੂੰ ਕੰਜ਼ਿਊਮ ਕਰਕੇ, ਸਾਰੇ ਯੂਨਿਟਸ ਕੰਜ਼ਿਊਮ ਕਰਕੇ ਟੋਟਲ Utility ਕਿੰਨੀ ਮਿਲਦੀ ਪਈ ਹੈ? ਠੀਕ। ਦੂਜਾ ਪੁਆਇੰਟ, Marginal utility ਕਿਆ ਹੈ? ਦੇਖੋ, ਟੋਟਲ Utility ਤਾਂ ਇਹ ਸੀ ਵੀ ਸਾਰੇ ਯੂਨਿਟਸ ਨੂੰ ਇਕੱਠਾ ਟੋਟਲ ਕਰਕੇ। Marginal utility ਕਿਆ ਹੈ? ਕੱਲੇ ਕੱਲੇ ਦੀ Utility ਨਿਕਲਦੀ ਹੈ, ਕੱਲੇ ਕੱਲੇ ਯੂਨਿਟ ਦੀ Utility, ਮਤਲਬ ਪਹਿਲੀ ਰੋਟੀ ਦੀ, ਦੂਜੀ ਰੋਟੀ ਦੀ, ਤੀਜੀ ਰੋਟੀ ਦੀ, ਚੌਥੀ ਰੋਟੀ ਦੀ Utility. ਕਿ ਦੇਖੋ ਕਿਵੇਂ MU refers to the additional utility. ਹੋਰ ਜਿਹੜੀ Utility ਨਿਕਲੇਗੀ on account of consumption of an additional unit. ਜਦੋਂ ਤੁਸੀਂ ਇੱਕ ਨਵੀਂ ਯੂਨਿਟ ਕੰਜ਼ਿਊਮ ਕਰੋਗੇ ਤਾਂ ਉਹਦੇ ਵਿੱਚੋਂ ਕਿੰਨੀ Utility ਨਿਕਲੇਗੀ, ਨਵੇਂ ਯੂਨਿਟ ਚੋਂ ਹੋਰ ਕਿੰਨੀ Utility ਨਿਕਲੇਗੀ ਜੀ, that is called marginal utility. ਇੱਕ ਰੋਟੀ ਖਾ ਚੁੱਕੇ ਹੋ, ਦੂਜੀ ਰੋਟੀ ਖਾਣ ਦੇ ਉੱਤੇ, ਤੀਜੀ ਰੋਟੀ ਖਾਣ ਦੇ ਉੱਤੇ, ਚੌਥੀ ਰੋਟੀ ਖਾਣ ਦੇ ਉੱਤੇ, ਜਾਂ ਕਹਿ ਲਓ ਪਹਿਲੀ ਰੋਟੀ ਖਾਣ ਦੇ ਉੱਤੇ, ਫਸਟ ਵਾਲੀ ਤੇ, ਸੈਕੰਡ ਵਾਲੀ ਤੇ, ਥਰਡ ਵਾਲੀ ਤੇ ਕਿੰਨੀ Utility ਨਿਕਲ ਰਹੀ ਹੈ ਸਿਰਫ ਉਸ ਪਾਰਟਿਕੂਲਰ ਯੂਨਿਟ ਵਾਸਤੇ ਕਿੰਨੀ Utility, ਉਹਨੂੰ ਬੋਲਦੇ ਆ Marginal utility ਚ। ਠੀਕ, ਇੱਥੇ ਇੱਕ ਹੁਣ ਟੇਬਲ ਬਣਾਇਆ ਸੀਗਾ ਤੇ ਉਹ ਟੇਬਲ 'ਚ ਬੜੀ ਇੱਕ ਇੰਪੋਰਟੈਂਟ ਗੱਲ ਸਮਝਾਉਣੀ ਹੈ, ਜਿਹਦੀ ਡਿਟੇਲ ਆਪਾਂ ਅੱਗੇ ਕਰਦੇ ਹਾਂ। Marginal utility ਤੇ ਟੋਟਲ Utility ਦੇ ਵਿੱਚ ਇੱਕ ਬੜਾ ਪਿਆਰਾ ਰਿਲੇਸ਼ਨ ਹੈ। ਮੇਨ ਪਹਿਲਾਂ ਆਪਾਂ ਸਮਝਣੀ ਹੈ MU ਦੀ ਥੋੜੀ ਜਿਹਾ ਬਿਹੇਵੀਅਰ। MU ਦਾ ਬਿਹੇਵੀਅਰ ਥੋੜਾ ਜਿਹਾ ਘੈਂਟ ਹੁੰਦਾ। ਆਮ ਤੌਰ ਤੇ ਇੱਕ ਫਿਨੋਮੀਨਾ ਹੈ ਬੜਾ ਸਿੰਪਲ ਜਿਹਾ। ਦੇਖਿਓ, ਜਿਵੇਂ ਜਿਵੇਂ ਆਪਾਂ ਕਿਸੇ ਚੀਜ਼ ਨੂੰ ਜ਼ਿਆਦਾ ਖਾਈ ਜਾਂਦੇ ਆ, ਜ਼ਿਆਦਾ ਕੰਜ਼ਿਊਮ ਕਰੀ ਜਾਂਦੇ ਆ, ਜ਼ਿਆਦਾ ਵਰਤੀ ਜਾਂਦੇ ਆ, ਤਾਂ ਉਹਦੇ ਵਿੱਚੋਂ ਨਿਕਲਣ ਵਾਲੀ ਸੈਟੀਸਫਾਈਂਗ ਪਾਵਰ, ਮਤਲਬ ਲਗਾ ਲਓ ਜਿਹੜਾ ਆਪਾਂ ਨੂੰ ਉਸ ਚੀਜ਼ ਨੂੰ ਕੰਜ਼ਿਊਮ ਕਰਕੇ ਮਜ਼ਾ ਆ ਰਿਹਾ ਸੀਗਾ, ਉਹ ਮਜ਼ਾ ਹੌਲੀ ਹੌਲੀ ਘਟਦਾ ਜਾਂਦਾ ਹੈ। ਪਹਿਲੀ ਵਾਰ ਵਰਤਾਂਗੇ, ਬੜਾ ਮਜ਼ਾ ਹੈ, ਦੂਜੀ ਵਾਰ ਤੇ ਮਜ਼ਾ ਥੋੜ੍ਹਾ ਜਿਹਾ ਘਟੇਗਾ, ਤੀਜੀ ਵਾਰ ਤੇ ਹੋਰ ਘਟੇਗਾ, ਚੌਥੀ ਵਾਰ ਤੇ ਹੋਰ ਘਟੇਗਾ, ਪੰਜਵੀਂ ਵਾਰ ਤੇ ਸ਼ਾਇਦ ਦਿਲ ਨਾ ਕਰੇ। ਠੀਕ, ਤਾਂ ਕੰਜ਼ੰਪਸ਼ਨ ਜਿਹੜੀ ਹੈ, ਜਿਵੇਂ ਜਿਵੇਂ ਆਪਾਂ ਕੰਟੀਨਿਊਸਲੀ ਕੰਜ਼ਿਊਮ ਕਰੀ ਜਾਵਾਂਗੇ ਕਿਸੇ ਪ੍ਰੋਡਕਟ ਨੂੰ, ਉਹਦੇ ਵਿੱਚੋਂ ਨਿਕਲਣ ਵਾਲੀ ਨੈਕਸਟ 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 Utility ਘਟਦੀ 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 ਜਾਏਗੀ। ਕਿਵੇਂ? ਦੇਖੋ ਜਰਾ, ਜ਼ੀਰੋ ਕੁਆਂਟੀਟੀ ਯੂਟਿਲਾਈਜ਼ ਕੀਤੀ ਹੈ, ਕੰਜ਼ਿਊਮ ਕੀਤੀ ਹੈ, ਤਾਂ ਉਹ 'ਚ ਜ਼ੀਰੋ TU ਨਿਕਲੇਗੀ, ਉਹਦੇ ਵਿੱਚੋਂ ਕੁਛ ਨਿਕਲੇਗਾ। ਸਭ ਤੋਂ ਪਹਿਲਾਂ ਤਾਂ ਆਹ ਦੋ ਸਮਝਣੀਆਂ ਨੇ, ਕੁਆਂਟੀਟੀ ਤੇ MU।
ਪਹਿਲੀ ਰੋਟੀ ਖਾਧੀ, 6 ਨੰਬਰ ਦੀ Utility ਮਿਲੀ। ਦੂਜੀ ਰੋਟੀ ਤੇ ਥੋੜੀ ਜਿਹੀ ਘੱਟ Utility ਮਿਲੇਗੀ, ਕਿਉਂਕਿ ਪਹਿਲੀ ਵਾਰ ਕਰਨ ਤੇ ਜੋ ਮਤਲਬ ਪਹਿਲੀ ਵਾਰ ਉਹ ਚੀਜ਼ ਨੂੰ ਵਰਤਣ ਤੇ, ਚੀਜ਼ ਨੂੰ ਖਾਣ ਤੇ ਜਿਹੜਾ ਸਵਾਦ ਆਏਗਾ, ਸੈਟਿਸਫੈਕਸ਼ਨ ਮਿਲੇਗੀ, ਸੰਤੁਸ਼ਟੀ ਮਿਲੇਗੀ, ਉਹ ਬੈਸਟ ਹੋਏਗੀ। ਫਸਟ ਤੇ 6 ਯੂਨਿਟਸ, ਸੈਕੰਡ ਤੇ 4 ਯੂਨਿਟ ਦੀ, 3 ਨੰਬਰ ਤੇ ਜਦ ਤੀਜੀ ਰੋਟੀ ਖਾਧੀ ਤਾਂ 2 Utility. ਚੌਥੀ ਰੋਟੀ ਆਪਣਾ ਖਾਣ ਦਾ ਸਪੋਜ਼ ਕਰੋ ਦਿਲ ਵੀ ਨਹੀਂ ਸੀਗਾ, ਫਿਰ ਵੀ ਧੱਕੇ ਨਾਲ, ਤਾਂ Utility ਨਹੀਂ ਮਿਲੀ ਉਸ ਚੋਂ। ਤੇ ਜੇ ਕੋਈ ਪੰਜਵੇਂ ਨੰਬਰ ਰੋਟੀ ਖਵਾਉਣ ਦੀ ਚਾਹੇ, ਪੰਜਵਾਂ ਮਤਲਬ ਯੂਨਿਟ ਆਪਾਂ ਕੰਜ਼ਿਊਮ ਕਰੇ, ਤਾਂ Utility minus ਚਲੀ ਆਊਗੀ। ਉਹਦਾ ਕਹਿਣਾ ਵੀ ਬਾਹਰ ਖਾਧਾ ਪੀਤਾ ਬਾਹਰ ਆ ਜਾਓ, ਐ ਸਮਝ ਲਓ। ਤਾਂ Total Utility ਕਿਵੇਂ ਨਿਕਲੇਗੀ? ਪਹਿਲੀ ਯੂਨਿਟ ਤੇ 6 ਨਿਕਲੇ ਸੀਗੇ, ਦੂਜੀ ਮਤਲਬ ਪਹਿਲੀਆਂ ਦੋ ਮਿਲਾ ਕੇ 6 4 10। ਤੀਜੀ ਫਿਰ ਜਿਹਦੇ ਵਿੱਚ 2 ਨਿਕਲੇ ਸੀਗੇ, 10 2 12। ਚੌਥੀ ਜਿਹਦੇ ਵਿੱਚੋਂ ਕੁਛ ਨਹੀਂ ਸੀ ਨਿਕਲੀ Utility, 12 0 ਫਿਰ 12 ਆ ਗਈ। ਪੰਜਵੀਂ ਨੰਬਰ ਦੀ Utility TU ਕਿੰਨਾ ਬਣੇਗਾ? 12 ਮਾਈਨਸ ਦਾ 2, ਫਿਰ ਆ ਗਿਆ 10। ਠੀਕ, TU ਹੁੰਦੀ ਹੈ Total Utility. ਜਿਵੇਂ ਜਿਵੇਂ ਕੰਜ਼ਿਊਮ ਕਰਦੇ ਜਾਓਗੇ, ਨੈਕਸਟ ਨੈਕਸਟ Utility ਜੁੜਦੀ ਜਾਏਗੀ, ਐਡ ਹੁੰਦੀ ਜਾਏਗੀ। ਠੀਕ। ਅੱਛਾ, ਇਸ ਨੂੰ ਇਸੇ ਕਰਕੇ ਨਾ ਇੱਕ ਹੋਰ ਵੀ ਦੱਸ ਦੇਵਾਂ, ਇਹਨੂੰ ਇਦਾਂ ਵੀ ਬੋਲਦੇ ਆ, ਸਮੇਸ਼ਨ ਆਫ MU। Detail ਅੱਗੇ ਗੱਲ ਕਰਦੇ ਹਾਂ। MU ਤੇ TU ਦੇ ਟੇਬਲ ਦੇ ਵਿੱਚੋਂ ਗ੍ਰਾਫ ਬਣਾਉਣਾ ਬਹੁਤ ਇੰਪੋਰਟੈਂਟ ਹੈ। ਪੇਪਰ ਦੇ ਵਿੱਚ ਨਾ ਕੁਐਸਚਨ ਦੇਖੋ ਇਦਾਂ ਆ ਸਕਦਾ ਵੀ ਤੁਸੀਂ ਐਕਸਪਲੇਨ ਕਰੋ Marginal utility ਨੂੰ, Total Utility ਨੂੰ, ਜਾਂ ਇਹ ਕਹਿ ਲਓ ਕਿ ਮੈਜਰਮੈਂਟ Utility ਨੂੰ ਐਕਸਪਲੇਨ ਕਰੋ ਐਲਫਰਡ ਮਾਰਸ਼ਲ ਦੇ ਹਿਸਾਬ ਨਾਲ, ਉਹਦੇ ਪੁਆਇੰਟ ਆਫ View ਦੇ ਹਿਸਾਬ ਨਾਲ। ਤਾਂ ਟੇਬਲ ਦੀ ਇੰਪੋਰਟੈਂਸ ਬਰਾਬਰ ਹੈ ਜਿੰਨੀ ਕਿ ਗ੍ਰਾਫ ਦੀ ਹੈ। ਗ੍ਰਾਫ ਦੀ ਵੈਸੇ ਤਾਂ ਜ਼ਿਆਦਾ ਹੀ ਹੈ। ਦੇਖੋ ਜ਼ਰਾ, ਇੱਕ ਪਾਸੇ ਆਪਾਂ TU ਦਾ ਬਣਾਵਾਂਗੇ, ਇੱਕ ਪਾਸੇ MU ਦਾ ਬਣਾਵਾਂਗੇ। ਨਿਚਲੇ ਪਾਸੇ ਮੈਂ ਕੁਆਂਟੀਟੀ ਰੱਖ ਲਈ ਹੈ। ਠੀਕ ਹੈ ਜੀ, ਆਹ ਤਾਂ ਇਰੇਜ਼ ਕਰਦਾ। ਤੇ ਇਧਰਲੇ ਪਾਸੇ TU, ਇਧਰਲੇ ਪਾਸੇ MU। TU ਦਾ ਅਲੱਗ ਬਣਾਉਣਾ ਹੈ, MU ਦਾ ਅਲੱਗ ਬਣਾਉਣਾ ਹੈ। TU ਤਾਂ ਦੇਖੋ ਕਿਆ ਹੈ, 0 ਤੇ 0 ਹੀ ਹੈ। ਫਿਰ 1 ਤੇ 6, 1 ਤੇ 6, 1 ਤੇ 10, ਸੌਰੀ 2 ਤੇ 10, 2 ਤੇ 10 ਮਤਲਬ ਉਰੇ ਕਾ ਆਏਗਾ। 3 ਤੇ 12, 3 ਤੇ 12 ਮਤਲਬ ਇੱਥੇ ਇੱਕ ਆਏਗਾ। 4 ਤੇ ਵੀ 12 ਹੈ, then 5 ਤੇ ਫਿਰ 10। ਤਾਂ ਤੁਸੀਂ ਬਣਾ ਦੇਖੋ, ਅਗਰ ਬਣਾਵਾਂਗੇ ਤਾਂ ਆਪਾਂ ਗ੍ਰਾਫ ਕੁਛ ਇਦਾਂ ਦਾ ਬਣੇਗਾ।
ਤੇ ਆਪਾਂ ਇਸ ਨੂੰ ਗਲਤੀ ਨਾਲ ਵੀ ਸਕੇਲ ਨਾਲ ਨਹੀਂ ਬਣਾਉਣਾ ਜੀ, ਸਕੇਲ ਨਾਲ ਬਿਲਕੁਲ ਨਹੀਂ ਬਣਾਉਣਾ ਹੈ, ਠੀਕ ਹੈ। ਇਹ ਬਿਲਕੁਲ ਫ੍ਰੀ ਹੈਂਡ ਚੱਲੇਗਾ ਕਿਉਂਕਿ ਆਪਾਂ ਨੇ ਥੋੜਾ ਗੋਲਾਈ ਵਾਲੀ ਮੂਵਮੈਂਟ ਦਿਖਾਣੀ ਹੈ। ਤੇ ਨੀਚੇ MU ਦਾ ਗ੍ਰਾਫ ਦੇਖਿਓ, 0 ਤੋਂ ਤਾਂ ਕੁਛ ਹੈ ਹੀ ਨਹੀਂਗਾ, ਇਹ ਸਟਾਰਟ ਹੀ 1 ਤੇ 6 ਤੇ ਹੁੰਦਾ, 2 ਤੇ 4, 3 ਤੇ 2, 3 ਤੇ 2, 4 ਤੇ 0 ਤੇ 5 ਤੇ -2। ਤਾਂ ਥੋੜਾ ਨੀਚੇ ਦੀ ਵੀ ਜਗ੍ਹਾ ਬਣਾ ਲਈ ਆਪਾਂ, ਆਪਣਾ -2 ਨਾਲ ਰਿਪਰੈਜ਼ੈਂਟ ਹੋ ਜਾਏਗਾ। ਤਾਂ ਇਹ ਜਦੋਂ ਬਣਾਓਗੇ ਬਿਲਕੁਲ ਸਿੱਧੀ ਲਾਈਨ ਬਣੇਗੀ which will represent MU। ਆਹ ਲਾਈਨ ਹੈਗੀ TU ਦੀ। ਇੱਕ ਬਹੁਤ ਇੰਪੋਰਟੈਂਟ ਪੁਆਇੰਟ ਜ਼ਰਾ ਗੌਰ ਕਰਨਾ, ਇਹਨਾਂ ਦੋਹਾਂ ਦੇ ਵਿੱਚ ਰਿਲੇਸ਼ਨਸ਼ਿਪ ਸ਼ੋ ਕਰਨਾ ਹੀ ਆਪਣਾ ਮੇਨ ਮਕਸਦ ਸੀਗਾ। ਪੇਪਰ 'ਚ ਕੁਐਸਚਨ ਵੀ ਰਿਲੇਸ਼ਨਸ਼ਿਪ ਦਾ ਪੁੱਛਦੇ ਨੇ ਵੀ ਇਹ ਦੋਹਾਂ 'ਚ ਆਪਸ 'ਚ ਕੀ ਸੰਬੰਧ ਹੈ। ਤਾਂ ਸੰਬੰਧ ਜ਼ਰਾ ਦੇਖਿਓ, ਆਹ ਤਾਂ ਸਿੱਧਾ ਨੀਚੇ ਨੀਚੇ ਗਈ ਹੈ, ਸਾਫ਼ ਦਿਖ ਰਿਹਾ ਹੈ। TU ਬਾਰੇ ਕੁਝ ਖਾਸ ਗੱਲਾਂ ਨੇ, ਉਹ ਇੰਪੋਰਟੈਂਟ ਹੈ। TU ਉੱਪਰ ਜਾਂਦੀ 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 ਸਿੱਧੀ ਹੋ ਗਈ, ਫਿਰ ਥੱਲੇ ਗਿਰ ਗਈ। ਦੇਖਿਓ ਜ਼ਰਾ, ਕੁਝ ਰਿਲੇਸ਼ਨਸ਼ਿਪ ਨੇ, ਧਿਆਨ ਨਾਲ ਸਮਝਣਾ। As long as MU is positive, ਜਦ ਤੱਕ MU positive ਹੈ ਉਦ ਤੱਕ ਤੁਹਾਡੀ TU increase ਕਰਦੀ ਰਹੇਗੀ। MU ਦੇਖੋ ਪੋਜ਼ਿਟਿਵ ਆ, ਇਹ ਸਾਰੇ ਪੁਆਇੰਟਸ ਤੱਕ MU positive ਸੀਗੀ ਤੇ TU ਵੱਧਦਾ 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 12 ਤੱਕ ਪਹੁੰਚ ਗਿਆ। ਪਹਿਲਾਂ 6, ਫਿਰ 10, ਫਿਰ 12। ਉਸ ਤੋਂ ਬਾਅਦ ਜਦੋਂ MU 0 ਹੋ ਗਈ ਤਾਂ TU maximum ਹੋ ਗਿਆ, ਕਨਸਟੈਂਟ ਹੋ ਗਿਆ ਜੀ। ਜਿੱਥੇ MU 0 ਬਰਾਬਰ ਆ ਗਈ ਹੈ ਇਸ ਜਗ੍ਹਾ ਤੇ, ਇਸ ਜਗ੍ਹਾ ਤੇ ਇਹਨੂੰ ਕੁਛ ਇਦਾਂ ਸ਼ੋ ਕੀਤਾ ਜਾਂਦਾ, ਠੀਕ। ਜਿੱਥੇ MU 0 ਹੈ ਉੱਥੇ TU maximum ਹੈ ਤੇ ਕਨਸਟੈਂਟ ਹੈ, ਜਿੰਨਾ ਪਹਿਲਾਂ ਉਸ ਤੋਂ ਹੁਣ ਓਨਾ ਹੀ ਹੈ, ਤਾਂ ਹੀ ਬੋਲਦੇ ਵੀ TU constant ਹੈ ਉੱਥੇ। ਅੱਗੇ ਦੇਖਣਾ, ਜਦੋਂ MU negative ਹੋ ਗਈ, MU ਨੀਚੇ ਚਲੀ ਗਈ, ਤਾਂ TU ਘਟਣਾ ਸਟਾਰਟ। ਜਿੱਥੇ MU negative ਚ ਗਈ ਹੈ 5th point ਤੇ, ਉੱਥੇ TU ਥੱਲੇ ਗਿਰ ਗਿਆ, ਠੀਕ, ਨਹੀਂ ਤਾਂ TU ਵਧ ਰਿਹਾ ਸੀਗਾ। ਤੇ ਲਾਸਟ ਲਈ ਦੋ ਗੱਲਾਂ ਸਿੰਪਲ ਜੀਆਂ, MU ਜੋ ਹੈ ਉਹ ਸਲੋਪ ਹੁੰਦੀ ਹੈ TU ਦੀ। Marginal utility ਨਾਲ ਹੀ ਬੇਸਿਕਲੀ ਡਿਸਾਈਡ ਹੋਏਗਾ ਕਿ TU ਕਿਹੋ ਜਿਹੀ ਹੋਏਗੀ। ਆ TU ਤੁਹਾਨੂੰ ਨਜ਼ਰ ਆ ਰਿਹਾ ਵੀ ਢਲਾਣ, ਠੀਕ। ਇਹ ਢਲਾਣ ਦੇਖੋ, ਇਹ ਇਦਾਂ ਵੀ ਤਾਂ ਹੋ ਸਕਦਾ ਸੀਗਾ, ਥੋੜਾ ਜਿਹਾ ਉੱਪਰ ਵੀ ਹੋ ਸਕਦਾ ਸੀਗਾ। ਇਹ ਸਾਰਾ ਕੁਝ ਡਿਪੈਂਡ ਕਰੇਗਾ Marginal utility ਤੇ ਕਿ MU ਕਿੰਨੀ ਹੈਗੀ ਹੈ। ਜਿਹੋ ਜਿਹੀ MU ਹੋਏਗੀ ਉਹ ਜਿਹੀ ਦੀ ਸ਼ੇਪ ਬਣੇਗੀ, ਠੀਕ। ਅੱਗੇ ਦੇਖਣਾ, ਇੱਕ ਦੋ ਫਾਰਮੂਲੇ ਨੇ। Total Utility ਆਪਾਂ ਪਿੱਛੇ ਵੀ ਸਰਕਪਾਈ ਕੀਤੀ ਹੈ, ਮਾਰਜਨਲ ਯੂਟਿਲਿਟੀਜ਼ ਨੂੰ ਐਡ ਕਰਕੇ ਆ ਜਾਂਦੀ ਹੈ। ਤਾਂ TU ਦਾ ਫਾਰਮੂਲਾ ਇੱਕ ਤਾਂ ਆ ਨਿਕਲੇਗਾ, ਬਾਕੀ ਦੋ ਫਾਰਮੂਲੇ ਨੇ MU ਦੇ। MU ਦਾ ਮੋਸਟ ਫੇਮਸ ਫਾਰਮੂਲਾ ਆਹ, ਕੀ ਤੁਸੀਂ TUN TUN 1 ਕਰੋਗੇ? ਇਹਦਾ ਮਤਲਬ ਕੀ ਨਿਕਲਦਾ? ਪਲੀਜ਼ ਧਿਆਨ ਨਾਲ ਦੇਖਿਓ। ਸਪੋਜ਼ ਕਰੋ ਪੇਪਰ 'ਚ ਆ ਗਿਆ ਕਿ ਤੁਸੀਂ ਪਤਾ ਕਰੋ ਇਸ ਗ੍ਰਾਫ 'ਚੋਂ, ਇਸ ਟੇਬਲ 'ਚੋਂ MU3 number ਵਾਲੀ ਪਤਾ ਕਰਨੀ ਹੈ, MU third unit ਦੀ ਪਤਾ ਕਰਨੀ ਹੈ, ਤਾਂ ਫਾਰਮੂਲਾ ਕਿਵੇਂ ਬਣੇਗਾ ਜੀ? TU N ਦੀ ਜਗ੍ਹਾ ਤੇ ਇੱਥੇ 3 ਪਾਵਾਂਗੇ, ਇੱਥੇ N 1, N 1 ਮਤਲਬ 3 1, ਤਾਂ ਇੱਥੇ ਕਿੰਨਾ ਬਣ ਗਿਆ? TU 3 TU 2। ਤੇ ਇੱਥੇ ਵੈਲਿਊ ਕਿੰਨੀ ਆਊਗੀ MU 3 ਦੀ? TU 3 ਆਹ ਮਾਈਨਸ TU 2 ਆਹ, 12 ਮਾਈਨਸ 10, ਵੈਲਿਊ ਆ ਗਈ 2। ਇਹ ਦੋ ਵੈਲਿਊ ਆ ਲਿਖੀ ਪਈ ਹੈ, ਠੀਕ? ਤਾਂ ਇਸ ਤਰੀਕੇ ਨਾਲ ਫਾਰਮੂਲਾ ਅਪਲਾਈ ਹੁੰਦਾ। ਫਾਰਮੂਲਾ ਬਹੁਤ ਦੂਜਾ ਫਾਰਮੂਲਾ ਵੀ ਕਾਫੀ ਹੱਦ ਤੱਕ ਪਹਿਲੇ ਵਰਗਾ ਹੀ ਹੈ, ਬਟ ਉਹਦੇ ਵਿੱਚ ਡਿਵੀਜ਼ਨ ਦਾ ਇਸਤੇਮਾਲ ਬੜੇ ਪਿਆਰ ਨਾਲ ਹੁੰਦਾ। ਜਿਵੇਂ ਕਿ ਅਗਰ ਆਪਾਂ ਨੇ MU ਪਤਾ ਕਰਨੀ ਹੈ ਇਸ ਪਾਰਟ ਦੀ, TU ਪਹਿਲਾਂ ਨਾਲੋਂ ਕਿੰਨਾ ਚੇਂਜ ਹੋ ਗਿਆ? 6 ਤੋਂ 10 ਹੋ ਗਿਆ ਜੀ, 4 ਦਾ ਫਰਕ ਪੈ ਗਿਆ। ਤੇ ਆਪਣਾ ਕੁਆਂਟੀਟੀ ਕਿੰਨੀ ਫਰਕ ਪੈ ਗਈ? 1 ਤੋਂ 2 ਹੋ ਗਈ, 2 1, 1, ਤਾਂ ਇਹ ਕਟਾ ਕੇ ਆ ਗਿਆ 4 ਆਨਸਰ। MU ਇਹਦਾ 4 ਆਊਗਾ ਜਿਹੜਾ ਇੱਥੇ ਲਿਖਿਆ ਹੋਇਆ, ਠੀਕ? ਇਹ ਫਾਰਮੂਲਾ ਨਾਰਮਲੀ ਉਦੋਂ ਯੂਜ਼ ਕੀਤਾ ਜਾਂਦਾ ਜਦੋਂ ਕੁਆਂਟੀਟੀ, ਜਿਵੇਂ ਇੱਥੇ 1 1 1 ਦਾ ਗੈਪ ਹੈ, ਅਗਰ ਗੈਪ 1 1 ਦਾ ਨਾ ਹੋਵੇ ਉਦੋਂ ਫਿਰ ਇਹ ਫਾਰਮੂਲਾ ਕੰਮ ਕਰਦਾ, ਠੀਕ? ਅੱਗੇ ਦੇਖਿਓ ਟੌਪਿਕ।